ਸੋ ਪ੍ਰੋਗਰਾਮ shmadan ਦੇ ਵਿੱਚ ਇਸ ਵਕਤ ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ। ਮੇਰੇ ਨਾਲ ਚੰਡੀਗੜ੍ਹ ਤੋਂ ਖ਼ਬਰਵਾਲੇ.com ਦੇ ਐਡੀਟਰ ਪਰਮਿੰਦਰ ਸਿੰਘ ਜਾਟਪੁਰੀ ਹੋਰੀ ਮੇਰੇ ਨਾਲ ਜੁੜ ਗਏ ਨੇ। ਜਾਟਪੁਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਹਿਬ।
ਜਾਟਪੁਰੀ ਸਾਹਿਬ, ਕੀ ਕੁਛ ਕਰਵਾ ਰਹੇ ਹੋ ਚੰਡੀਗੜ੍ਹ ਦੇ ਵਿੱਚ? ਹੈਂ ਕਹਿੰਦੇ
ਚੰਡੀਗੜ੍ਹ ਵਿੱਚ ਤਾਂ ਰੌਣਕਾਂ ਲੱਗੀਆਂ ਹੋਈਆਂ ਜੀ।
ਜੀ ਬਿਲਕੁਲ, ਰੌਣਕਾਂ ਤੁਸੀਂ ਲਾਈ ਰੱਖਦੇ ਹੋ, ਰੌਣਕ ਨਵੀਂ ਲਾ ਦਿੱਤੀ ਆ। ਡੈਮੋਕ੍ਰੇਸੀ ਕਿੱਧਰ ਨੂੰ ਗਈ? ਜਿਨ੍ਹਾਂ ਦਾ ਝੋਲਾ ਭਰਿਆ ਸੀਗਾ ਉਹਨਾਂ ਦੇ ਹੇਠੋਂ ਕਹਿੰਦੇ ਮੋਰੀ ਹੋ ਗਈ ਜਾਂ ਧੱਕੇ ਨਾਲ ਹੀ ਜੇਬ ਕੁਤਰੀ ਗਈ ਉਹਨਾਂ ਦੀ।
ਜੀ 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 ਜੀ।
ਹੋਇਆ ਕੀ, ਜੇਬ ਕਿਵੇਂ ਕੁਤਰੀ ਗਈ ਉਹਨਾਂ ਦੀ?
ਹਾਂ, ਇਸ ਤਰ੍ਹਾਂ ਹੋਇਆ ਜੀ, ਅੱਜ ਭਾਵੇਂ ਕਿ ਹਾਈ ਕੋਰਟ ਨੇ ਭਾਵੇਂ ਕਿ ਪਹਿਲਾਂ ਵੀ ਜਿਹੜੀਆਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਹੈਗੀਆਂ ਸਾਲਾਨਾ ਚੋਣ ਹੁੰਦੀ ਹੁੰਦੀ ਆ ਮੇਅਰ ਦੀ, ਮੇਅਰ, ਡਿਪਟੀ ਮੇਅਰ ਔਰ ਸੀਨੀਅਰ ਮੇਅਰ ਦੀ।
ਮੇਅਰ ਜੀ।
ਹਾਂਜੀ, ਇਹਦੇ ਵਿੱਚ ਜਿਹੜੀਆਂ ਹੈਗੀਆਂ ਇਹਨਾਂ ਨੇ 6 ਫਰਵਰੀ ਨੂੰ ਪਹਿਲਾਂ ਵੀ ਜਿਹੜਾ ਹੈਗਾ ਇਲੈਕਸ਼ਨ ਹੋਣੀ ਸੀ, ਟਾਲ ਦਿੱਤੀ ਗਈ ਕਾਰਪੋਰੇਸ਼ਨ ਦੇ ਪ੍ਰੈਜ਼ਾਈਡਿੰਗ ਅਫਸਰ ਨੇ, ਕਿਉਂਕਿ ਸੱਤਾਧਾਰੀ ਧਿਰ ਹੈਗੀ ਆ।
ਹੂੰ ਹੂੰ
ਐਡਮਿਨਿਸਟ੍ਰੇਟਰ ਬੀਜੇਪੀ ਦੇ ਨੇ, ਜਿਹੜੇ ਗਵਰਨਰ Punjab ਦੇ ਨੇ ਬਨਵਾਰੀ ਲਾਲ ਪੁਰੋਹਿਤ, ਉਹ ਯੂਟੀ ਦੇ ਐਡਮਿਨਿਸਟ੍ਰੇਟਰ ਨੇ ਔਰ ਉਹਨਾਂ ਦੇ ਹੀ ਹੁਕਮਾਂ ਤੇ ਸਾਰਾ, ਉਹਨਾਂ ਦੇ ਹੁਕਮਾਂ ਤੋਂ ਬਿਨਾਂ ਚੰਡੀਗੜ੍ਹ ਦੇ ਵਿੱਚ ਪੱਤਾ ਵੀ ਨਹੀਂ ਝੁੱਲਦਾ।
ਜੀ ਜੀ ਹਿਲਦਾ। ਹੂੰ ਹੂੰ
ਭਾਵੇਂ ਜੀ ਭਾਵੇਂ ਕਿ ਸਾਡੀ ਰਾਜਧਾਨੀ Punjab ਦੀ ਰਾਜਧਾਨੀ ਵੀ ਆ, Punjab ਦੇ ਮੁੱਖ ਮੰਤਰੀ ਵੀ ਉੱਥੇ ਰਹਿੰਦੇ ਨੇ, ਸੈਕਟਰੀਏਟ ਵੀ ਆ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਯੂਟੀ ਆ, ਉਹ ਯੂਟੀ ਦੇ ਐਡਮਿਨਿਸਟ੍ਰੇਟਰ ਦਾ ਡਿੱਕਾ ਰਹਿੰਦਾ ਹੀ ਆ ਉਹਦੇ ਵਿੱਚ, ਕਿਉਂਕਿ ਚਾਹੇ ਮੁੱਖ ਮੰਤਰੀ ਦੇ ਘਰ ਦੀ ਪਾਰਕਿੰਗ ਆ, ਉਹਦੇ ਵਿੱਚ ਵੀ ਉਹ ਵਧਣ ਨਹੀਂ ਦਿੰਦੇ।
ਹੂੰ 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 ਹੂੰ
ਸਾਡੀਆਂ ਜਿਹੜੀਆਂ Punjab ਭਵਨ ਵਗੈਰਾ ਜਿਹੜੀਆਂ ਹੈਗੀਆਂ ਸਰਕਾਰੀ ਇਮਾਰਤਾਂ ਨੇ, ਉਹਨਾਂ ਨੇ ਹਰਿਆਣੇ ਨੂੰ ਤਾਂ ਲਿਫਟ ਵੀ ਲਾਤੀ, ਹਰਿਆਣਾ ਭਵਨ ਦੇ ਵਿੱਚ ਸਾਨੂੰ ਲਿਫਟ ਵੀ ਨਹੀਂ ਲੱਗਣ ਦਿੰਦੇ।
ਹੂੰ ਹਾਂਜੀ ਹੂੰ
ਜਾਣੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਪਰ ਆਪਾਂ ਗੱਲ ਮੁੱਦੇ ਤੇ ਆਉਣੇ ਆ, ਜਿਹੜੀ ਮੇਅਰ ਦੀ ਚੋਣ ਸੀ, ਸਾਲਾਨਾ ਚੋਣ ਹੋਣੀ ਹੁੰਦੀ ਆ, ਤੇ ਉਹ ਕਾਰਪੋਰੇਸ਼ਨ ਨੇ ਦੋ ਵਾਰ ਕਰਕੇ ਜਿਹੜਾ ਹੈਗਾ, ਕਿਉਂਕਿ ਇਹਨਾਂ ਕੋਲ ਨੰਬਰ ਪੂਰੇ ਨਹੀਂ ਸੀ ਭਾਰਤੀ ਜਨਤਾ ਪਾਰਟੀ ਦੇ ਕੋਲੇ।
ਜੀ ਹੂੰ ਹੂੰ
ਪਿਛਲੀ ਵਾਰ ਵੀ ਏਦਾਂ ਹੀ ਹੋਇਆ। ਪਿਛਲੀ ਵਾਰ ਤਾਂ ਚਲੋ ਕਾਂਗਰਸ ਤੇ ਜਿਹੜਾ ਹੈਗਾ ਕਾਂਗਰਸ ਤੇ, ਹਾਂਜੀ, ਕਾਂਗਰਸ ਤੇ ਅਲੱਗ-ਅਲੱਗ ਸੀਗੇ ਦੋ, ਆਮ ਆਦਮੀ ਪਾਰਟੀ ਇਹਨਾਂ ਦਾ ਅਲਾਇੰਸ ਨਹੀਂ ਸੀਗਾ।
ਇਹ ਅੱਡੋ ਬਾਟ ਸੀਗੇ। ਹੂੰ
ਹੁਣ ਇੰਡੀਆ ਗੱਠਜੋੜ ਬਣ ਗਿਆ।
ਜੀ
ਭਾਵੇਂ ਭਗਵੰਤ ਮਾਨ ਹੁਣ ਜਿਹੜੇ ਮੁੱਖ ਮੰਤਰੀ ਆ, ਉਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਅਸੀਂ Punjab ਦੇ ਵਿੱਚ ਜਿਹੜਾ ਹੈਗਾ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ, ਤੇ ਉਂਝ ਤੇ ਉੱਥੇ ਸਾਡਾ ਜਿਹੜਾ ਹੈਗਾ ਇੰਡੀਆ ਦਾ ਗੱਠਜੋੜ ਦੇ ਨਾਲ ਅਸੀਂ ਭਾਜਪਾ ਨੂੰ ਹਰਾਉਣ ਲਈ ਜਿਹੜਾ ਹੈਗਾ ਪੂਰਾ ਖੜੇ ਆ, ਇੰਡੀਆ ਦੇ ਜਿਹੜੀਆਂ ਅਸੂਲ ਨੇ ਉਹਦੇ ਤੇ ਅਸੀਂ ਉਤਰਾਂਗੇ, ਪਰ Punjab ਦੇ ਵਿੱਚ ਜਿਹੜਾ ਹੈਗਾ ਕਾਂਗਰਸ ਦੇ ਕੋਲ ਉਮੀਦਵਾਰ ਨਹੀਂ, ਅਸੀਂ ਇਕੱਲੇ ਚੋਣ ਲੜਾਂਗੇ, ਅਸੀਂ ਜਿੱਤਣ ਦੇ ਹਾਲਾਤ ਦੇ ਵਿੱਚ ਆ।
ਹੂੰ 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 ਹੂੰ
ਤੇ ਪਰ ਦੂਜੇ ਪਾਸੇ ਜਿਹੜਾ ਹੈਗਾ ਹੁਣ ਇੰਡੀਆ ਦਾ ਗੱਠਜੋੜ ਯੂਟੀ ਦੇ ਵਿੱਚ ਵੀ, ਚੰਡੀਗੜ੍ਹ ਵਿੱਚ ਵੀ ਹੋ ਗਿਆ ਸੀ ਕਾਰਪੋਰੇਸ਼ਨ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ।
ਜੀ
ਇਹਦੇ ਵਿੱਚ ਹੁਣ ਨੰਬਰ ਜਿਹੜੇ ਹੈਗੇ ਆ ਇਹਨਾਂ ਦੇ ਆਟੋਮੈਟਿਕਲੀ ਵੱਧ ਗਏ, ਵੱਧ ਰਹੇ ਸੀਗੇ। ਤੇ ਹੁਣ ਜਿਹੜਾ ਹੈਗਾ ਉਸੇ ਤਰ੍ਹਾਂ ਹੀ ਜਿਹੜੀ ਪਹਿਲਾਂ ਜਿਹੜੇ ਹੈਗੇ ਆ ਕਾਂਗਰਸ ਦੇ ਉਮੀਦਵਾਰਾਂ ਨੇ ਇਲਜ਼ਾਮ ਲਾਏ ਜੀ ਇਹ ਤਾਂ ਲੰਬੀ ਕਰ ਰਹੇ ਨੇ, ਸਾਨੂੰ ਖਰੀਦੋ ਫਰੋਖਤ ਕਰ ਰਹੇ ਆ। ਪਵਨ ਬਾਂਸਲ ਹੋਣੀ ਜਿਹੜੇ ਸਾਬਕਾ ਮੰਤਰੀ ਆ, ਕੇਂਦਰੀ ਮੰਤਰੀ, ਕਾਂਗਰਸ ਦੇ ਸੀਨੀਅਰ ਕਾਂਗਰਸ ਦੇ ਆਗੂ ਆ, ਉਹਨਾਂ ਨੇ ਵੀ ਇਹ ਇਲਜ਼ਾਮ ਲਾਏ ਤੇ ਹਾਈ ਕੋਰਟ ਵਿੱਚ ਵੀ ਜਿਹੜਾ ਗਏ ਆ, ਪਟੀਸ਼ਨ ਦਾਇਰ ਕੀਤੀ ਸੀ ਤੇ ਹਾਈ ਕੋਰਟ ਨੇ ਵੀ ਕਿਹਾ ਵੀ ਜਿਹੜਾ ਹੈਗਾ ਇਹਦੇ ਵਿੱਚ ਅਦਾਲਤ ਕੁਝ ਕਾਲਾ ਲੱਗਦਾ।
ਜੀ ਹੂੰ ਹੂੰ
ਦੋ ਡਬਲ ਬੈਂਚ ਦੇ ਜਿਹੜੀ ਜੱਜਾਂ ਦਾ ਜਿਹੜਾ ਬੈਂਚ ਸੀਗਾ, ਉਹਨਾਂ ਨੇ ਡਿਸੀਜਨ ਸੁਣਾਇਆ ਵੀ 6 ਫਰਵਰੀ ਬਹੁਤ ਦੂਰ ਆ।
ਹੂੰ
6 ਫਰਵਰੀ ਜਿਹੜੀ ਇਲੈਕਸ਼ਨ ਕਰਾਉਣ ਦਾ ਰੱਖ ਦਿੱਤਾ ਸੀਗਾ ਸਮਾਂ ਤਾਂ, ਪਰ ਫਿਰ ਵੀ ਇਹਨਾਂ ਨੇ ਜਿਹੜਾ ਹੈਗਾ ਟਸ ਤੋਂ ਮਸ ਨਹੀਂ ਹੋਈ ਤੇ ਉਹਨਾਂ ਨੇ ਫਿਰ 2 ਦਿਨਾਂ ਬਾਅਦ ਫਿਰ ਅਗਲੀ ਜਿਹੜੀ ਤਰੀਕ ਪਾਈ ਸੀ ਵੀ ਤੁਸੀਂ ਦੱਸੋ, ਨਹੀਂ ਸਾਨੂੰ ਫੈਸਲਾ ਲੈਣਾ ਪਵੇਗਾ।
ਜੀ ਜੀ ਹੂੰ ਹੂੰ ਜੀ ਜੀ
ਪਰ ਇਹਨਾਂ ਨੇ ਫਿਰ ਜਿਹੜਾ ਹੈਗਾ 31 ਤਰੀਕ ਰੱਖ ਦਿੱਤੀ, ਪਰ ਹਾਈ ਕੋਰਟ ਨੇ ਜਿਹੜਾ ਹੈਗਾ ਅੱਜ ਦੀ 30 ਤਰੀਕ ਰੱਖ ਦਿੱਤੀ ਆਪਣੇ ਆਪ ਫੈਸਲਾ ਤੇ ਨਾਲ ਵੀਡੀਓਗ੍ਰਾਫੀ ਕਰਾਉਣ ਦਾ ਆਰਡਰ ਕਰ ਦਿੱਤਾ।
ਜੀ ਹੂੰ
ਅੱਜ ਜਿਹੜੇ ਪ੍ਰੈਜ਼ੀਡਿੰਗ ਅਫਸਰ ਸੀ ਉਸ ਦਿਨ ਤਾਂ ਬਿਮਾਰ ਹੋ ਗਏ ਸੀ, ਉਹਨਾਂ ਦਾ ਰੀਜਨ ਬਣਾਇਆ ਗਿਆ ਸੀ, ਪਹਿਲਾਂ ਚੋਣ ਹੋਣੀ ਸੀ ਵੀ ਹਸਪੀਟਲ 'ਚ ਬਿਮਾਰ ਹੋ ਗਏ ਨੇ, ਪਰ ਅੱਜ ਨਾ ਉਹ ਬਿਮਾਰ ਹੋਏ, ਪਰ ਵੀਡੀਓਗ੍ਰਾਫੀ ਰਾਹੀਂ ਜਿਹੜੀ ਹੈਗੀ ਆ ਚੋਣ ਹੋਈ ਤੇ ਚੋਣ ਹੋਈ ਤੇ ਉਸੇ ਦੌਰਾਨ ਹੀ ਲੱਗਦਾ ਸੀ ਕੁਝ ਭਾਣਾ ਵਾਪਰੇਗਾ ਤੇ ਆਖਰ ਵਾਪਰ ਗਿਆ।
ਹੂੰ ਹੂੰ ਜੀ ਵਾਪਰੂਗਾ। ਹੂੰ ਹੂੰ ਹੂੰ
ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਚਿੱਟੇ ਦਿਨ ਕਤਲ ਹੋ ਗਿਆ ਜੀ।
ਹੂੰ ਹੂੰ
ਭਾਵੇਂ ਕਿ ਸੱਤਾਧਾਰੀ ਧਿਰ ਹੈਗੀ ਆ ਕੇਂਦਰ ਦੇ ਵਿੱਚ ਵੀ ਆ, ਛੋਟੀ ਜਿਹੀ ਚੋਣ ਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨਰਿੰਦਰ ਮੋਦੀ ਹੋਰੀ ਆ, ਪ੍ਰਧਾਨ ਮੰਤਰੀ ਆ, ਦੇਖੋ ਜਿਹੜਾ ਰਾਮ ਮੰਦਿਰ ਦਾ ਨਿਰਮਾਣ ਕੀਤਾ ਉਹਦੇ ਕਰਕੇ ਨੋ ਡਾਊਟ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈਗੀ ਆ ਹਵਾ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਬਣੀ ਹੋਈ ਆ।
ਹੂੰ ਹੂੰ ਜੀ ਹੂੰ ਹੂੰ
ਪਰ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਸੱਚਮੁੱਚ ਲੋਕਤੰਤਰ ਦਾ ਘਾਣ ਕਰਕੇ ਜਿਹੜਾ ਹੈਗਾ ਉਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ, ਆਮ ਜਿਹੜੇ ਵੋਟਰ ਆ ਉਹਦੇ 'ਚ ਰੋਸ ਪਾਇਆ ਜਾ ਰਿਹਾ, ਕਿਉਂਕਿ ਇੱਥੇ ਜਦੋਂ ਇਲੈਕਸ਼ਨ ਹੋਈ ਆ, ਚੋਣ ਹੋਈ ਅੱਜ, ਉਹਦੇ ਦੌਰਾਨ ਹੀ ਜਿਹੜਾ ਹੈਗਾ ਉਹ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਜਿਹੜੇ Punjab ਦੇ ਮੁੱਖ ਮੰਤਰੀ, ਉਹਨਾਂ ਨੇ ਦੋਸ਼ ਲਾਇਆ ਵੀ ਜਿਹੜੇ ਪੋਲਿੰਗ ਏਜੰਟਾਂ ਦੀ ਗੈਰ ਹਾਜ਼ਰੀ 'ਚ ਕਾਊਂਟਿੰਗ ਹੋਈ ਆ ਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਉੱਥੇ, ਤੇ ਉਹਦੇ ਵਿੱਚ 8 ਵੋਟਾਂ ਕੈਂਸਲ ਕਰ ਦਿੱਤੀਆਂ ਗਈਆਂ, ਜਿਹੜੀਆਂ 8 ਜਿਹੜੇ ਕੌਂਸਲਰਾਂ ਦੀਆਂ ਜਿਹੜੀਆਂ ਬੈਲਟ ਪੇਪਰ ਸੀ, ਕਿਉਂਕਿ ਬੈਲਟ ਪੇਪਰ ਰਾਹੀਂ ਹੋਈ ਆ, ਕਿਉਂਕਿ ਸਾਨੂੰ ਪਤਾ ਬੈਲਟ ਪੇਪਰ ਰਾਹੀਂ ਜਿਹੜੀਆਂ ਹੈਗੀਆਂ ਆਸਾਨ ਆ, ਜਦ ਕਿ ਦੂਜਿਆਂ ਦੇ ਕਿਉਂ ਨਹੀਂ ਹੋਈ?
ਹੂੰ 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 ਜੀ ਹੂੰ ਹੂੰ
ਵੱਡਾ ਵੱਡਾ ਸਵਾਲ ਇਹ ਆ, ਭਾਰਤੀ ਜਨਤਾ ਪਾਰਟੀ ਦੇ ਕੀ ਉਹਨਾਂ ਦੇ ਜਿਹੜੇ ਇੰਨੇ ਸੂਝਵਾਨ ਸੀ, ਉਹਨਾਂ ਨੂੰ ਵੋਟ ਪਾਉਣੀ ਆਉਂਦੀ ਸੀ ਜਿਹੜੀ ਅੰਦਰ ਜੀ, ਇਹਨਾਂ ਨੂੰ ਆਉਂਦੀਆਂ ਨਹੀਂ ਸੀ, ਤੇ ਇਹ 8 ਮੈਂਬਰ ਇਕੱਠੇ, ਜਿਹਦੀ ਕਿਤੇ ਨਾ ਕਿਤੇ ਸਵਾਲ ਖੜਾ ਹੁੰਦਾ, ਵੱਡਾ ਡੈਮੋਕ੍ਰੇਸੀ ਦਾ ਕਤਲ ਹੋਇਆ ਵਾ।
ਹੂੰ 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 ਆਉਂਦੀ ਸੀ, ਹਾਂ, ਤੇ ਇਹਨਾਂ ਨੂੰ ਆਉਂਦੀਆਂ ਨਹੀਂ ਸੀ।
ਤੇ ਇਹਦੇ ਵਿੱਚ ਹੁਣ ਜਿਹੜਾ ਹੈਗਾ ਆਪਾਂ ਇਹ ਵੀ ਦੇਖਦੇ ਆ, ਆਮ ਤੌਰ ਤੇ ਉਹਨਾਂ ਨੇ ਕਿਹਾ, ਰਾਘਵ ਚੱਢਾ ਵੀ ਪਹੁੰਚੇ ਨੇ ਉੱਥੇ, ਪ੍ਰੈਸ ਕਾਨਫਰੰਸ ਕੀਤੀ ਆ ਵੀ ਹਾਈ ਕੋਰਟ ਅਸੀਂ ਜਾਵਾਂਗੇ, ਪਰ ਹਾਈ ਕੋਰਟ ਦਾ ਆਪਾਂ ਨੂੰ ਪਤਾ ਹੀ ਹੈ ਜੀ, ਕਿਉਂਕਿ ਅਸੀਂ ਪਿੰਡਾਂ ਦੀਆਂ ਅੱਗੇ ਚੋਣਾਂ ਦੇਖਦੇ ਹੁੰਦੇ ਸੀਗੇ ਸਰਪੰਚਾਂ ਦੀਆਂ, ਅਕਾਲੀ ਕਾਂਗਰਸ ਦੇ ਰਾਜ ਦੇ ਦੌਰਾਨ ਮਿਊਨਿਸਪਲ ਕਮੇਟੀਆਂ ਦੀਆਂ, ਉੱਥੇ ਬੂਥਾਂ ਤੇ ਚਲੋ ਕਬਜ਼ੇ ਤਾਂ ਹੁੰਦੇ ਹੀ, ਵੱਡੀਆਂ ਚੋਣਾਂ 'ਚ ਵੀ ਹੋ ਜਾਂਦੇ ਆ, ਤੇ ਪਰ ਉੱਥੇ ਜਦੋਂ ਰੱਦ ਕਰ ਦਿੱਤੇ ਜਾਂਦੇ ਸੀ ਤਾਂ ਡਬਲ ਡਬਲ ਸਟੈਂਪ ਲਾਈ ਜਾਂਦੀ ਸੀ ਕਿਉਂਕਿ ਵੀ ਫਲਾਣੇ ਦੇ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਕਾਂਗਰਸ ਦੇ ਰੱਦ ਕਰ ਦਿੰਦੇ ਹੁੰਦੇ ਸੀ ਕਾਗਜ਼ ਜਿਹੜੇ ਇਹ ਪੇਪਰ, ਤੇ ਕਿਹਨੂੰ ਜਿਤਾਇਆ ਜਾਂਦਾ ਸੀ ਡਬਲ ਡਬਲ ਕਰਕੇ ਵੀ ਇੰਨੀਆਂ ਕੈਂਸਲ ਹੋ ਗਈਆਂ ਵੋਟਾਂ, ਕੈਂਡੀਡੇਟ ਨੂੰ ਪੁਲਿਸ ਜਿਤਾ ਦਿੰਦੀ ਸੀ।
ਹੂੰ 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 ਹੁੰਦੇ ਹੀ ਸੀ। ਹੂੰ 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 ਹੂੰ
ਪਰ ਇਹ ਭਾਜਪਾ ਦਾ ਇਸ ਵਾਰ ਪਹਿਲਾ ਵਾਰ ਇਹ ਸਾਹਮਣੇ ਆਇਆ, ਕਿਉਂਕਿ ਅਕਾਲੀ ਕਾਂਗਰਸੀਆਂ ਦਾ Punjab ਦੇ ਵਿੱਚ ਅਸੀਂ ਦੇਖਿਆ ਹੀ ਆ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦਾ ਜੇ ਨਵੀਂ ਪਾਰਟੀ ਇਹਨਾਂ ਦੀ, ਨਾ ਤਾਂ ਜੇ ਪੰਚਾਇਤੀ ਚੋਣਾਂ ਹੋਈਆਂ ਇਹਨਾਂ ਦੀਆਂ, ਨਾ ਹੀ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ।
ਹੂੰ ਹੂੰ
ਹੋ ਸਕਦਾ ਜੇ ਚੋਣਾਂ ਹੋਣ ਤਾਂ, ਕਿਉਂਕਿ ਵੈਸੇ ਰਵਾਇਤ Punjab ਦੇ ਵਿੱਚ ਪਈ ਹੋਈ ਆ ਇਹ ਤੇ, ਪਰ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਜਿਹੜੀ ਪਿਰਤ ਦੇਖਣ ਨੂੰ ਮਿਲੀ ਆ, ਇਹ 8 ਵੋਟਾਂ ਜਿਹੜੀਆਂ ਕੌਂਸਲਰਾਂ ਦੀਆਂ 32 ਦੇ ਵਿੱਚੋਂ ਕੈਂਸਲ ਹੋ ਗਈਆਂ, ਜਿਸ ਕਰਕੇ ਜਿਹੜਾ ਹੈਗਾ ਉਹ ਆਮ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮਨੋਜ ਹੋਰੀ ਜਿਹੜੇ ਹੈਗੇ ਆ ਮੇਅਰ ਬਣ ਗਏ ਤੇ ਡਿਪਟੀ ਮੇਅਰ ਵੀ ਭਾਰਤੀ ਜਨਤਾ।
ਕੌਂਸਲਰਾਂ ਦੀ। ਹੂੰ ਹੂੰ ਇਹ ਮਨੋਜ ਹੋਰੀ ਪ੍ਰਵਾਸੀ ਨੇ ਜੀ, ਕਿਸੇ ਹੋਰ ਸੂਬੇ ਦੇ ਨੇ ਜਾਂ ਪੁਰਾਣੇ ਪੰਜਾਬੀ ਨੇ?
ਦੇਖੋ ਜੀ, ਨਹੀਂ ਜੀ, ਇਹ ਤਾਂ ਜੀ ਦੇਖੋ ਇੱਥੇ ਤਾਂ ਦੇਖਿਆ ਜਾਵੇ ਬਰਮਾ ਤੋਂ ਵੀ ਚੰਡੀਗੜ੍ਹ ਦੇ ਵਿੱਚ ਆ ਕੇ ਵਸੇ ਹੋਏ ਨੇ ਪੁਰਾਣੇ ਸਮੇਂ ਦੇ ਵਿੱਚ, ਬਰਮਾ ਤੋਂ ਵੀ, ਚਾਈਨਾ ਤੋਂ ਵੀ ਇੱਥੇ ਜਿਹੜੇ ਹੈਗੇ ਆ ਲੋਕ ਰਹਿੰਦੇ ਨੇ, ਫਿਰ ਜ਼ਿਆਦਾਤਰ ਤੇ ਪੰਜਾਬੀ ਨੇ ਇੱਥੇ, ਹਰਿਆਣਵੀ ਨੇ, ਤੇ ਇਹਦੇ ਬਾਰੇ ਜਿਹੜਾ ਹੈਗਾ ਪ੍ਰਵਾਸੀ ਹੀ ਹੈਗੇ ਨੇ ਉਹ।
ਹੂੰ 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 ਹੂੰ
ਤੇ ਬਾਕੀ ਜਿਹੜਾ ਹੁਣ ਦੇਖਿਆ ਜਾਵੇ, ਕਿਉਂਕਿ Punjab ਦਾ ਵੱਡਾ ਹਿੱਸਾ ਕੱਟ ਕੇ ਜਿਹੜਾ ਹਜੇ ਵੀ ਪਿੰਡ ਜਿਹੜੇ ਹੈਗੇ ਆ ਉਹਦੇ ਵਿੱਚ ਰਲੇਵਾਂ ਕਰ ਦਿੱਤਾ ਜਾਂਦਾ, ਪਰ Punjab ਦੇ ਨਾਲ ਜਿਹੜਾ ਹੈਗਾ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਕੀਤਾ ਜਾਂਦਾ। ਪਰ ਫਿਰ ਵੀ ਹੁਣ ਆਪਾਂ ਇਲੈਕਸ਼ਨ ਦੇ ਮੁੱਦੇ ਤੇ ਆਉਂਦੇ ਆ ਵੀ ਜਿਹੜੀ ਇਲੈਕਸ਼ਨ ਹੋਈ ਆ, ਭਾਵੇਂ ਕਿ ਉੱਧਰ ਜੇਪੀ ਨੱਡਾ ਨੇ ਵੀ ਬਿਆਨ ਦਿੱਤਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਆ, ਉਹ ਕਹਿੰਦੇ ਅਜੇ ਤਾਂ ਇੰਡੀਆ ਦਾ ਗੱਠਜੋੜ ਹੋਇਆ, ਇਹਨਾਂ ਨੇ ਚੋਣ ਲੜਨੀ ਸੀ, ਪਹਿਲੀ ਹਾਰ ਗਏ, ਪਰ ਉਹਨਾਂ ਨੂੰ ਐਡੀ ਛੋਟੀ ਜਿਹੀ ਚੋਣ ਲਈ ਜਿਹੜੀ ਪਤਾ ਵਾ ਚਿੱਟੇ ਦਿਨ
ਹੂੰ ਹੂੰ ਜੀ, ਹੂੰ ਹੂੰ ਬਿਆਨਬਾਜ਼ੀ ਦੇਣੀ, ਉਹੀ ਬੜੀ ਹੈਰਾਨੀ ਹੁੰਦੀ ਹੈ ਕਿ ਵੱਡੇ ਵੱਡੇ ਲੀਡਰਾਂ ਨੇ ਜਿਹੜਾ ਛੋਟੀਆਂ ਐਡੀ ਛੋਟੀ ਚੋਣ ਤੇ।
ਇਹ ਸਟੇਟਮੈਂਟ ਦੇਣੀ, ਹਾਂ ਸਟੇਟਮੈਂਟ ਦੇਣੀ ਬਹੁਤ ਹਾਨੀਕਾਰਕ ਆ, ਕਿਉਂਕਿ ਛੋਟੀ ਜਿਹੀ ਚੋਣ ਆ, ਕੋਈ ਐਡਾ ਉਹ ਨਹੀਂ ਹੈਗੀ ਕੌਂਸਲਰ ਦੀ ਚੋਣ ਆ, ਕਿਉਂਕਿ ਤੁਸੀਂ ਤਾਂ ਅਜੇ ਵੱਡਾ ਮੈਦਾਨ ਫਤਿਹ ਕਰਨਾ।
ਹੂੰ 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 ਹੂੰ
ਤੇ ਪਰ ਇਹਦੇ ਨਾਲ ਜਿਹੜਾ ਹੈਗਾ ਵੀ ਇਹ ਸਾਹਮਣੇ ਆਉਂਦਾ ਵੀ ਕਿ ਉੱਪਰੋਂ ਹੀ ਇਸ਼ਾਰਾ ਹੋਇਆ ਵੀ ਜਿਹੜਾ ਹੈਗਾ ਵੀ ਇਸ ਤਰ੍ਹਾਂ ਕਰ ਦਿੱਤਾ ਜਾਵੇ, ਜਦੋਂ ਕਿ ਜੇਪੀ ਨੱਡਾ ਉਹਨਾਂ ਦਾ ਬਿਆਨ ਆਉਂਦਾ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆਪਾਂ ਗੱਲ ਕਰਦੇ ਹਾਂ ਵੀ ਮਸੀਹ ਜਿਹੜੇ ਹੈਗੇ ਆ, ਮਸੀਹ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਸੀ, ਉਹਦੇ ਬਿਆਨ ਤੋਂ ਸਪਸ਼ਟ ਆਉਂਦਾ ਕਿ ਹੁਣ ਜਿਹੜਾ ਹੈਗਾ ਵੀ ਜਿਹੜਾ ਬਿਆਨ ਦੇਵੇਗਾ, ਔਰ ਉਹਨੇ ਬਿਆਨ ਦਿੱਤਾ ਵੀ ਜਿਹੜੇ ਹੈਗੇ 11 ਵੋਟਾਂ ਤੇ ਜਿਹੜਾ ਹੈਗਾ ਬੈਲਟ ਪੇਪਰਾਂ ਤੇ ਜਿਹੜੀ ਹੈਗੀ ਆ ਕੁਝ ਮਿਸਟੇਕ ਸੀਗੀ, ਸਾਨੂੰ ਸ਼ੱਕੀ ਪਾਏ ਗਏ ਤੇ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਘੋਖਿਆ ਤੇ 8 ਜਿਹੜੇ ਹੈਗੇ ਆ ਕੈਂਸਲ ਪਾਏ ਗਏ, ਕੈਂਸਲ ਕਰ ਦਿੱਤੇ ਗਏ।
ਹੂੰ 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 ਹੂੰ
ਪਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਜਿਹੜਾ ਹੈਗਾ ਦੂਜੀ ਕੁਝ ਕੌਂਸਲਰਾਂ ਨੇ ਆ ਕੇ ਝਪਟ ਮਾਰੀ ਆ, ਬੈਲਟ ਪੇਪਰ ਖੋਹਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ
ਹਾਂਜੀ, ਹੁਣ ਚਿੰਤਾ ਇਹ ਆ ਵੀ ਚਲੋ ਠੀਕ ਹੈ ਉਹ ਹਾਰ ਗਏ ਤੇ ਬਾਕੀ ਹੋ ਸਕਦਾ ਲਿਟੀਗੇਸ਼ਨ ਮੁਕੱਦਮੇ ਨਾ ਦਰਜ ਕਰ ਦਿੱਤੇ ਜਾਣ ਮਸੀਹ ਦੇ ਬਿਆਨਾਂ ਤੇ, ਕਿਉਂਕਿ ਪ੍ਰੈਜ਼ਾਈਡਿੰਗ ਅਫਸਰ ਹੁੰਦਾ, ਚੋਣ ਅਧਿਕਾਰੀ ਹੁੰਦਾ, ਉਹਦੇ ਕੋਲ ਫੁੱਲ ਅਧਿਕਾਰ ਹੁੰਦੇ ਨੇ, ਪਰ ਉਹਨਾਂ ਨੇ ਵੀ ਜਿਹੜਾ ਕਿਤੇ ਨਾ ਕਿਤੇ ਅਧਿਕਾਰਾਂ ਨੂੰ ਜਿਹੜਾ ਹੈਗਾ ਉਹ ਗਲਾ ਘੁੱਟਿਆ, ਉਹਨਾਂ ਨੇ ਵੀ ਆਪਣਾ ਜਿਹੜਾ ਹੈਗਾ ਉਹ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਹੈ, ਕਿਉਂਕਿ ਇਹੀ ਦੋਸ਼ ਰਾਘਵ ਚੱਢਾ ਉਹਨਾਂ ਨੇ ਵੀ ਲਾਇਆ, ਪਵਨ ਬਾਂਸਲ ਨੇ ਕਾਂਗਰਸ ਦੇ ਜਿਹੜੇ ਆਗੂ ਆ ਉਹਨੇ ਵੀ ਲਾਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਲਾਇਆ।
ਹੂੰ ਹੂੰ
ਪਰ ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰੈਜ਼ੀਡਿੰਗ ਅਫਸਰ ਆ ਤੇ ਉਹਨਾਂ ਤੇ ਮੁਕੱਦਮਾ ਵੀ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਹਾਂਜੀ ਜਾਣਾ ਚਾਹੀਦਾ।
ਕਰਨਾ ਹੋਣਾ ਚਾਹੀਦਾ। ਹੂੰ ਹੂੰ
ਪਰ ਉਹਨਾਂ ਨੇ ਇਹ ਵੀ ਮੰਗ ਕੀਤੀ ਆ ਵੀ ਹਾਈ ਕੋਰਟ 'ਚ ਅਸੀਂ ਕਹਾਂਗੇ ਕਿ ਇਹਨੂੰ ਜਿਹੜਾ ਕੈਂਸਲ ਕਰਕੇ ਚੋਣ ਨੂੰ ਦੁਬਾਰਾ ਜਿਹੜਾ ਹੈਗਾ ਚੋਣ ਕਰਾਈ ਜਾਵੇ ਤਾਂ ਕਿ ਲੋਕਤੰਤਰ ਦੀ ਜਿਹੜੀ ਰੱਖਿਆ ਕੀਤੀ ਜਾ ਸਕੇ ਤੇ ਲੋਕਾਂ ਨੂੰ ਲੋਕਤੰਤਰ ਤੇ ਜਿਹੜਾ ਹੈਗਾ ਡੈਮੋਕ੍ਰੇਸੀ ਤੇ ਅਦਾਲਤਾਂ ਤੇ ਵਿਸ਼ਵਾਸ ਹੋ ਸਕੇ।
ਅੱਛਾ, ਮੈਂ ਜਾਟਪੁਰੀ ਸਾਹਿਬ ਇੱਕ ਚੀਜ਼ ਦੱਸੋ, ਕੀ ਇਹ ਸਾਲ ਸਾਲ ਦੀ ਟੈਨਿਓਰ ਹੁੰਦੀ ਹੈ ਮੇਅਰ ਦੀ ਜਾਂ ਪੰਜ?
ਜੀ ਜੀ ਜੀ
ਵੈਸੇ ਤਾਂ 5 ਸਾਲ ਦਾ ਹਾਊਸ ਹੁੰਦਾ ਹੈ।
ਜੀ ਜੀ ਮੈਂ ਉਹ ਦੱਸ ਰਿਹਾ ਜੀ, ਬੜਾ ਇੱਥੇ ਉਹ ਜਿਹੜਾ ਸਿਸਟਮ ਆ ਬੜਾ ਜਦੋਂ ਨੂੰ ਸਮਝ ਆਉਂਦੀ ਆ, ਅਸਲ 'ਚ ਹੁੰਦੇ ਤਾਂ 5 ਸਾਲ ਦੀ ਹੋਈ ਆ ਇਲੈਕਸ਼ਨ, ਜਿਹੜੀ ਆਮ ਜਨਰਲ ਇਲੈਕਸ਼ਨ ਆ ਉਹ 5 ਸਾਲ ਦੀ ਹੁੰਦੀ ਆ, ਜਿਹੜੀ ਆਮ ਹਰੇਕ ਵੋਟਰ ਨੇ ਪਾਉਣੀ ਆ, ਜਿਹੜੀ ਨਾਗਰਿਕ ਨੇ, ਜਿਹੜਾ ਵੋਟਰ ਆ ਉਹਨਾਂ ਨੇ ਪਾਉਣੀ ਆ, ਉਹਨਾਂ ਨੇ 5 ਸਾਲ ਦੀ ਹੁੰਦੀ ਆ ਟੈਨਿਓਰ।
ਹਾਂ ਹਾਂ ਹੂੰ ਹੂੰ ਜੀ
ਪਰ ਜਦੋਂ ਮੇਅਰ ਜਿਹੜਾ ਹੈਗਾ ਸਾਲ ਬਾਅਦ ਬਦਲਦਾ, ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ, ਤੇ ਇਹ ਬੜਾ ਗਲਤ ਤਰੀਕਾ ਵਾ, ਕਿਉਂਕਿ ਜਦੋਂ ਤੱਕ ਸਮਝ ਆਉਂਦੀ ਆ ਡਿਵੈਲਪਮੈਂਟ ਕਰਨ ਦੀ ਉਦੋਂ ਨੂੰ ਜਿਹੜਾ ਹੈਗਾ ਉਹ ਬਦਲ ਜਾਂਦਾ, ਮੇਅਰ ਤੇ ਡਿਪਟੀ ਮੇਅਰ ਨੂੰ ਹਾਂਜੀ ਬਦਲਣ ਦੀ ਆ ਜਾਂਦਾ।
ਅੱਛਾ। ਹੂੰ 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 ਮੇਅਰ ਬਦਲ
ਇਸ ਕਰਕੇ ਜਿਹੜਾ ਹੈਗਾ ਬਹੁਤ ਸਾਰਾ ਜਿਹੜਾ ਉਹ ਡਿਵੈਲਪਮੈਂਟ ਪੱਖੋਂ ਰਹਿ ਜਾਂਦਾ, ਪਰ ਕੰਮ ਜਿਹੜਾ ਹੈਗਾ ਕਰਦਾ ਹੈ ਜਿਹੜਾ ਕਮਿਸ਼ਨਰੀ ਜਿਹੜਾ ਹੁੰਦਾ ਮਿਊਨਿਸਪਲ
ਕੰਮ ਤਾਂ ਉਹੀ ਕਰਦੇ ਆ। ਹੂੰ ਹੂੰ
ਕੰਮ ਉਹੀ ਕਰਦੇ ਆ, ਉਹਨਾਂ ਨੇ ਗਵਰਨਰ ਹਾਊਸ ਤੋਂ ਹੁਕਮ ਲੈਣੇ ਹੁੰਦੇ ਆ, ਕੰਮ ਉਹੀ ਕਰਦੇ ਆ, ਟੈਂਡਰ ਵੱਡੇ ਵੱਡੇ ਉਹੀ ਕਰਦੇ ਆ।
ਹੂੰ ਹੂੰ
ਤਾਂ ਸਿਰਫ ਇੱਕ ਜਿਹੜੇ ਮੇਅਰ ਜਾਂ ਦੂਜੇ ਨੇ ਤੇ ਕੌਂਸਲਰ ਨੇ ਵਿਚਾਰੇ, ਜਿਵੇਂ ਆਪਣੇ Punjab ਦੇ ਵਿੱਚ ਮੋਹਰਾਂ ਲਾਉਣ ਵਾਲੇ ਆ, ਮੋਹਰਾਂ ਲਾਉਣ ਵਾਲੇ ਨੇ।
ਹੂੰ ਹੂੰ
ਪਰ ਕਿਉਂਕਿ ਉੱਥੇ ਜਿਹੜਾ ਹੈਗਾ ਯੂਟੀ ਦੇ ਵਿੱਚ ਠੀਕ ਆ, ਚੰਗੀ ਗੱਲ ਆ, ਕਾਨੂੰਨ ਦੂਜਾ ਟ੍ਰੈਫਿਕ ਦਾ ਹੈਗਾ ਚੰਗਾ, ਪੁਲਿਸ ਸੁਰੱਖਿਆ, ਬਿਊਟੀ ਸਿਟੀ ਆ, ਤੇ ਉਹ ਉਸ ਤਰ੍ਹਾਂ ਸਾਰੇ ਹੀ ਹੋਣਾ ਚਾਹੀਦਾ, ਪਰ Punjab ਦੀ ਰਾਜਧਾਨੀ ਆ ਤੇ ਪਰ ਜਿਹੜਾ ਹੈਗਾ ਇਹ ਸਿਸਟਮ ਜਿਹੜਾ ਹੈਗਾ ਬੜਾ ਗੰਧਲਾ ਵਾ।
ਹੂੰ ਹੂੰ ਜੀ ਜੀ। ਅੱਛਾ, ਇਹਦੇ ਬਾਅਦ ਦੱਸੋ ਕਿ ਅਕਾਲੀ ਦਲ ਆਪਣੇ ਆਮ ਆਦਮੀ ਪਾਰਟੀ ਦਾ ਤਾਂ ਬਿਆਨ ਆ ਗਿਆ, ਠੀਕ ਹੈ ਜੀ, ਭਗਵੰਤ ਸਿੰਘ ਮਾਨ ਹੋਰੀ ਵੀ ਬਹੁਤ ਗਰਜੇ ਨੇ, ਉਧਰ ਰਾਘਵ ਚੱਢਾ ਵੀ ਹੈ, ਕਾਂਗਰਸੀਆਂ ਨੇ ਕੁਝ ਬੋਲੇ?
ਜੀ
ਕਾਂਗਰਸ ਦੀ ਕੋਈ ਸੀਨੀਅਰ ਲੀਡਰਸ਼ਿਪ ਦਾ ਕੋਈ ਬਿਆਨ?
ਹਾਂਜੀ ਹਾਂਜੀ, ਕਾਂਗਰਸ ਨੇ ਵੀ, ਰਾਜਾ ਵੜਿੰਗ ਹੋਰਾਂ ਨੇ ਵੀ ਬਿਆਨ ਦਿੱਤਾ ਤੇ ਔਰ ਪਵਨ ਬਾਂਸਲ ਦਾ ਔਰ ਜਿਹੜੇ ਰਾਘਵ ਚੱਢਾ ਨੇ ਇਕੱਠਿਆਂ ਪ੍ਰੈਸ ਕਾਨਫਰੰਸ ਕੀਤੀ ਆ।
ਹੂੰ ਹੂੰ
ਜਿਹੜੇ ਪਵਨ ਬਾਂਸਲ ਕਾਂਗਰਸ ਦੇ ਆਗੂ ਨੇ, ਸਾਬਕਾ ਕੇਂਦਰੀ ਮੰਤਰੀ ਨੇ, ਤੇ ਉਹਨਾਂ ਨੇ ਵੀ ਇਕੱਠੇ ਹੀ ਉਹ ਕਹਿੰਦੇ ਵੀ ਅਸੀਂ ਹਾਈ ਕੋਰਟ ਜਾਵਾਂਗੇ, ਸਾਡਾ ਜਿਹੜਾ ਹੈਗਾ ਇਹ ਜਿਹੜਾ ਗੱਠਜੋੜ ਨੂੰ ਜਿਹੜਾ ਹੈਗਾ ਜਾਣ ਬੁੱਝ ਕੇ ਜਿਹੜਾ ਇਹਨਾਂ ਨੇ ਉਹ ਕੀਤਾ ਹੈਗਾ।
ਹੂੰ ਹੂੰ
ਤੇ ਹੁਣ ਜਿਹੜਾ ਹੈਗਾ ਵੱਡੀ ਗੱਲ ਇਹ ਆ ਵੀ ਇਹ ਇਸ ਤੋਂ ਬਾਅਦ ਦੇ ਵਿੱਚ ਹੁਣ ਆਉਣ ਵਾਲੀਆਂ ਜਿਹੜੀਆਂ 2024 ਦੇ ਵਿੱਚ ਹੀ ਲੋਕ ਸਭਾ ਚੋਣਾਂ ਹੋਣੀਆਂ ਨੇ, ਫਰਵਰੀ ਐਂਡ ਜਾਂ ਮਾਰਚ ਦੇ ਪਹਿਲੇ ਹਫ਼ਤੇ ਜਿਹੜਾ ਹੈਗਾ ਚੋਣ ਜਾਬਤਾ ਜਿਹੜਾ ਲੋਕ ਸਭਾ ਲਈ ਚੋਣਾਂ ਲਈ ਲੱਗਣ ਜਾ ਰਿਹਾ।
ਹੂੰ
ਇਹ ਦੇਖਣਾ ਹੋਵੇਗਾ ਵੀ ਉਹਦੇ ਤੇ ਇਹ ਜਿਹੜੀਆਂ ਚੋਣਾਂ ਕੀ ਅਸਰ ਪਾਉਂਦੀਆਂ ਨੇ, ਕਿਉਂਕਿ ਲੋਕ ਸਭਾ ਦੀ ਸੀਟ ਇੱਕ ਹੀ ਹੈਗੀ ਹੈ ਇੱਥੇ।
ਜੀ। ਹੂੰ ਹੂੰ ਪਰ ਪੜ੍ਹੇ ਲਿਖੇ ਲੋਕ ਤਾਂ ਸਮਝਣਗੇ ਨਾ ਵੀ ਆਹ ਕਰੀ ਕੀ ਜਾਂਦੇ ਨੇ।
ਜੀ
ਪਰ ਚੰਡੀਗੜ੍ਹ ਵੀ ਮੈਨੂੰ ਲੱਗਦਾ ਪੜ੍ਹੇ ਲਿਖਿਆਂ ਦਾ ਹੀ ਬਸ, ਪੜ੍ਹੇ ਲਿਖੇ ਅਨਪੜ੍ਹਾਂ ਦਾ ਸ਼ਹਿਰ ਬਣਦਾ ਜਾਂਦਾ।
ਜੀ ਪੜ੍ਹੇ ਨਹੀਂ ਜੀ, ਮੈਂ ਤੁਹਾਨੂੰ ਦੱਸ ਰਿਹਾ ਜੀ, ਅਸਲ ਦੇ ਵਿੱਚ ਚੰਡੀਗੜ੍ਹ ਜਿਹੜੇ ਹੈਗੇ ਆ ਕਨਾਲ ਕਨਾਲ ਦੀਆਂ, ਦੋ ਦੋ ਕਨਾਲ ਦੀਆਂ ਕੋਠੀਆਂ, ਉੱਥੇ ਦੋ ਦੋ ਤਿੰਨ ਤਿੰਨ ਫੈਮਿਲੀ ਮੈਂਬਰ ਰਹਿੰਦੇ ਨੇ, ਵੱਡੇ ਵੱਡੇ ਰਹਿੰਦੇ ਨੇ, ਫਾਰਮ ਹਾਊਸ ਨੇ।
ਹਾਂਜੀ, ਉਹ ਵੋਟ ਪਾਉਣ ਨਹੀਂ ਜਾਂਦੇ।
ਪਰ ਹਾਂਜੀ, ਜਿਹੜੀਆਂ ਸਲਮ ਏਰੀਆ ਜਾਂ ਬਸਤੀਆਂ ਨੇ ਉਹਨਾਂ ਦੇ ਵਿੱਚ ਥੋੜੇ ਥੋੜੇ ਥਾਵਾਂ ਤੇ 20 20 25 25 ਲੋਕ ਰਹਿੰਦੇ ਨੇ ਥੋੜੇ ਥੋੜੇ, ਹਨਾ।
ਹਾਂ ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਹੈਗਾ ਬੀਜੇਪੀ ਨੂੰ ਵੀ ਜਾਂ ਜਿਹੜੀ ਜਿਹੜੀ ਵੀ ਪਾਰਟੀ ਧਿਰ ਹੁੰਦੀ ਆ ਵੱਡੀ, ਉਹਨਾਂ ਨੂੰ ਸੌਖਾ ਹੁੰਦਾ ਵਾ ਉਹਨਾਂ ਨੂੰ ਕੈਪਚਰ ਕਰਨਾ, ਕਿਉਂਕਿ ਉਹ ਵੱਡੇ ਲੋਕ ਜਿਹੜੇ ਹੈਗੇ ਆ ਜਾਂ ਬਿਜ਼ਨਸਮੈਨ ਆ, ਉਹ ਵੋਟ ਵੱਡੇ ਵੱਡੇ ਹੁੰਦੇ, ਉਹ ਵੋਟਾਂ ਜਿਹੜੀਆਂ ਪਾ ਨਹੀਂ ਰਹੇ, ਨਿਕਲਦੇ ਨਹੀਂ, ਕਿਉਂਕਿ ਦੋ ਚਾਰ ਵੋਟਾਂ ਹੁੰਦੀਆਂ, ਜੇ ਅਸੀਂ ਉਹਨੂੰ ਗਿਣ ਲਿਆ ਜਾਵੇ, ਉਹਨਾਂ ਦੀ ਵੋਟ ਇੱਥੇ ਕੰਮ ਨਹੀਂ ਕਰਦੀ।
ਜੀ ਜੀ ਹੂੰ ਹੂੰ
ਇਹਨਾਂ ਦੀ ਸਲੱਮ ਏਰੀਆ ਔਰ ਇਹ ਬਸਤੀਆਂ ਦੀ ਵੋਟ ਜਿਹੜੀ ਹੈਗੀ ਆ, ਉਹ ਕੰਮ ਕਰਦੀ ਆ, ਜਿਹੜੀ ਕਿ ਇੱਥੋਂ ਦੇ ਜਿਹੜੇ ਮੈਂਬਰ ਨੂੰ ਜਿਹੜੀ ਜਿਤਾਉਂਦੀ ਆ।
ਹੂੰ ਹੂੰ ਜੀ
ਤੇ ਭਾਵੇਂ ਕਿ ਜੇ ਆਪਾਂ ਕਹੀਏ ਵੀ ਪੜ੍ਹੇ ਲਿਖਿਆਂ ਦਾ, ਕਿਉਂਕਿ ਪੰਜਾਬੀਆਂ ਦੀ ਵੀ ਗਿਣਤੀ ਜ਼ਿਆਦੇ ਆ ਤੇ ਕਾਫੀ ਆ, ਤੇ ਕਿਉਂਕਿ ਉਹਨਾਂ ਦੇ ਵਿੱਚ ਵੋਟਾਂ ਦਾ ਰੁਝਾਨ ਜਿਹੜਾ ਹੁੰਦਾ ਘੱਟ ਹੁੰਦਾ, ਕਿਉਂਕਿ ਘੱਟ ਫੀਸਦੀ ਹੁੰਦੀ ਹੈ।
ਹਾਂ ਹਾਂ ਉਹ ਘੱਟ ਹੈ, ਘੱਟ।
ਜੀ ਜੀ,
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਜਾਟਪੁਰੀ ਸਾਹਿਬ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਸਰ।
ਸੋ ਇਹ ਸਨ ਖਬਰਵਾਲੇ.com ਦੇ ਐਡੀਟਰ ਜਾਟਪੁਰੀ ਸਾਹਿਬ। ਸੋ ਫਿਲਹਾਲ ਇੱਕ ਬ੍ਰੇਕ ਦਾ ਸਮਾਂ ਤੇ ਬ੍ਰੇਕ ਤੋਂ ਬਾਅਦ ਫਿਰ ਜੁੜਦੇ ਹਾਂ ਜੀ। ਆਪਣੇ ਨਾਲ ਜੁੜਨਗੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ ਜੁੜੇ ਰਹੋ Radio Punjab Today ਦੇ ਨਾਲ, ਤੇ ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਤਰ੍ਹਾਂ ਨਾਲ ਵੀ ਕਮਰਸ਼ੀਅਲ ਆਪਣੇ ਬਿਜ਼ਨਸ ਦੀ ਕੋਈ ਐਡ ਕਰਾਉਣੀ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9780141741 ਤੇ 97801 41741 ਦੇ ਉੱਤੇ ਤੁਸੀਂ ਸਾਨੂੰ ਮੈਸੇਜ ਵੀ ਛੱਡ ਸਕਦੇ ਹੋ। ਸੋ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਬਖਤੌਰ ਸਿੰਘ ਢਿੱਲੋਂ ਹੋਰਾਂ ਦੇ ਨਾਲ।
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜੁਐਲਰੀ ਕਿੱਥੋਂ ਲੈਣੀ ਹੈ? ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue, South East, Kent.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। <laughs> ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills. Phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।